ਅੱਜ ਕੱਲ੍ਹ ਨਾ ਇੱਕ ਟ੍ਰੈਂਡ ਬਹੁਤ ਚੱਲਿਆ ਹੋਇਆ, ਉਹ ਹੈਗਾ ਪ੍ਰੀ ਵੈਡਿੰਗ ਸ਼ੂਟ ਦਾ। ਉਹਦੇ ਚ ਪੇਰੈਂਟਸ ਵੀ ਰਾਜੀ ਹੁੰਦੇ ਆ, ਹਨਾ, ਵੀ ਇੱਕ ਚਲੋ ਤੁਹਾਡੀ ਆਪਣੀ ਜ਼ਿੰਦਗੀ ਆ, ਆਪਣੀ ਤੁਹਾਡੀ ਰਾਏ ਆ, ਤੁਸੀਂ ਚੁਆਇਸ ਆ ਤੁਹਾਡੀ ਆਪਣੀ, ਤੁਸੀਂ ਜਿਵੇਂ ਵੀ ਕਰਨਾ। ਪਰ ਜੇਕਰ ਮੈਂ ਇਸ ਵਿਸ਼ੇ ਤੇ ਗੱਲ ਕਰਾਂ ਤਾਂ ਮੈਨੂੰ ਲੱਗਦਾ ਵੀ ਜਿਵੇਂ ਅੱਜ ਅਸੀਂ ਇਹਨੂੰ ਇੰਨੀ ਇੰਪੋਰਟੈਂਸ ਦੇ ਚੁੱਕੇ ਹਾਂ ਇਸ ਚੀਜ਼ ਨੂੰ, ਜਿਵੇਂ ਸਾਡੇ ਰਿਸ਼ਤੇ ਦੀ ਬੁਨਿਆਦ ਹੀ ਇਹ ਹੋਣ। ਅੱਜ ਦੇ ਹਾਲਾਤ ਤੇ ਸਾਡੇ ਬੱਚਿਆਂ ਦੇ ਜਲਦਬਾਜ਼ੀ ਵਿੱਚ ਫੈਸਲੇ ਲੈਣ ਦੇ ਜੇ ਸੁਭਾਅ ਨੂੰ ਆਪਾਂ ਦੇਖੀਏ ਤਾਂ ਇਹ ਲੱਗਦਾ ਵੀ ਪ੍ਰੀ ਵੈਡਿੰਗ ਸ਼ੂਟ ਦੇ ਨਾਲੋਂ ਪ੍ਰੀ ਵੈਡਿੰਗ ਕਾਉਂਸਲਿੰਗ ਹੋਣੀ ਜ਼ਿਆਦਾ ਜ਼ਰੂਰੀ ਆ। ਕਿਉਂਕਿ ਦੇਖੋ, ਵਕਤ ਬਦਲ ਚੁੱਕਿਆ, ਸਾਡੀਆਂ ਧੀਆਂ ਭੈਣਾਂ ਬੱਚੀਆਂ ਪੜ੍ਹਾਈ ਦੇ ਦਮ ਤੇ ਸਮਾਜ ਦੇ ਵਿੱਚ ਬਹੁਤ ਅੱਗੇ ਵੱਧ ਚੁੱਕੀਆਂ। ਹੁਣ ਉਹ ਬਰਾਬਰੀ ਦੇ ਹੱਕ ਨੂੰ ਸਮਝਦੀਆਂ, ਉਹ ਦਬ ਕੇ ਘੁੱਟ ਕੇ ਜ਼ਿੰਦਗੀ ਨਹੀਂ ਬਿਤਾ ਸਕਦੀਆਂ, ਕਿਉਂਕਿ ਇੱਕ ਸੋਚ ਪਹਿਲਾਂ ਨਾਲੋਂ ਹੁਣ ਬਹੁਤ ਜ਼ਿਆਦਾ ਚੇਂਜ ਹੋ ਚੁੱਕੀ ਆ। ਪਹਿਲਾਂ ਮੇਲ ਤੇ ਫੀਮੇਲ ਦੀ ਅੱਜ ਤੋਂ ਕਾਫੀ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਸੋਚ ਕੁਝ ਹੋਰ ਸੀ ਤੇ ਅੱਜ ਸੋਚ ਕੁਝ ਹੋਰ ਆ। ਅੱਜ ਸਾਡੇ ਲਈ ਵੀ ਇਹ ਸੋਚਣ ਦਾ ਵਿਸ਼ਾ ਕਿ ਅਸੀਂ ਆਪ ਵੀ ਬਦਲ ਰਹੇ ਹਾਂ, ਕਿ ਅਸੀਂ ਮੁੰਡਿਆਂ ਨੂੰ ਵੀ ਉਹੀ ਪੁਰਾਣੀ ਸੋਚ ਦੇ ਨਾਲ ਤਾਂ ਨਹੀਂ ਪਾਲਿਆ ਜਿਹੜੀ ਇਹ ਸਿਖਾਉਂਦੀ ਸੀ ਕਿ ਤੂੰ ਮਰਦ ਹੈ, ਘਰ ਦੇ ਵਿੱਚ ਤੇਰੀ ਚੱਲਣੀ ਚਾਹੀਦੀ ਹੈ, ਘਰ ਵਾਲੀ ਦੀ ਕੀ ਮਜਾਲ ਵਗੈਰਾ ਵਗੈਰਾ। ਜੇਕਰ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਦੀ ਗੱਲ ਕਰੀਏ ਤਾਂ ਔਰਤਾਂ ਦਾ ਸਭ ਤੋਂ ਵੱਡਾ ਗੁਣ ਹੁੰਦਾ ਸਹਿਣਸ਼ੀਲਤਾ, ਜਿਹਦਾ ਉਹ ਅੱਜ ਕੱਲ੍ਹ ਤਿਆਗ ਕਰ ਰਹੀਆਂ ਨੇ। ਗੱਲ ਤਾਂ ਕੌੜੀ ਆ ਪਰ ਸੱਚੀ ਆ। ਇਹ ਚੀਜ਼ ਰਿਸ਼ਤੇ ਟੁੱਟਣ ਦੇ ਵਿੱਚ ਬਰਾਬਰ ਦੀ ਜ਼ਿੰਮੇਵਾਰ ਆ। ਇੱਕ ਪਾਸੇ ਮੁੰਡੇ ਵਿਆਹ ਤੋਂ ਬਾਅਦ ਪੁਰਾਣੇ ਸਮਾਜਿਕ ਢਾਂਚੇ ਵੱਲ ਤੁਰ ਪੈਂਦੇ ਆ ਤੇ ਕੁੜੀਆਂ ਨਵੀਂ ਮਿਲੀ ਆਰਥਿਕ ਆਜ਼ਾਦੀ ਦਾ ਜਾਣਾ ਬਰਦਾਸ਼ਤ ਨਹੀਂ ਕਰ ਸਕਦੀਆਂ। ਇਹ ਵੀ ਸੱਚ ਆ ਕਿ ਪਹਿਲਾਂ ਬਰਦਾਸ਼ਤ ਕਰਨ ਦੀ ਸ਼ਕਤੀ ਮੁੰਡਿਆਂ ਦੇ ਵਿੱਚ ਘੱਟ ਸੀ ਤੇ ਕੁੜੀਆਂ ਦੇ ਵਿੱਚ ਜ਼ਿਆਦਾ ਸੀ, ਪਰ ਹੁਣ ਕਹਿ ਲਓ ਵੀ ਖੁਸ਼ਹਾਲ ਪਰਿਵਾਰ ਇਹ ਮੰਨਦਾ ਕਿ ਬਰਦਾਸ਼ਤ ਸ਼ਕਤੀ ਜੇਕਰ ਦੋਵਾਂ ਪੱਖਾਂ ਦੇ ਕੋਲ ਹੋਵੇ ਤਾਂ ਹੀ ਰਿਸ਼ਤਾ ਪ੍ਰਵਾਨ ਚੜ੍ਹਦਾ, ਤਾਂ ਹੀ ਇੱਕ ਪਰਿਵਾਰ ਜਿਹੜਾ ਹੈਗਾ ਉਹ ਖੁਸ਼ਹਾਲੀ ਦੇ ਰਾਹ ਤੇ ਤੁਰ ਸਕਦਾ। ਅੱਜ ਕੱਲ੍ਹ ਕਿਸੇ ਕੋਲ ਵੀ ਰਿਸ਼ਤਿਆਂ ਨੂੰ ਸਵਾਰਨ ਦੇ ਲਈ ਇੰਨਾ ਸਮਾਂ ਨਹੀਂ ਹੈਗਾ, ਕਿਉਂਕਿ ਅਸੀਂ ਬੇਮਤਲਬੀ ਰੰਗ ਤਮਾਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਉਲਝੇ ਹੋਏ ਹਾਂ ਤੇ ਸਾਡੇ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਕਿ ਅਸੀਂ ਇੱਕ ਦੂਜੇ ਨੂੰ ਸਮਝੀਏ। ਜਿੱਥੇ ਪਹਿਲਾਂ ਝੱਟ ਮੰਗਣੀ ਤੇ ਪੱਟ ਵਿਆਹ ਹੁੰਦੇ ਸੀ, ਉੱਥੇ ਅੱਜ ਕੱਲ੍ਹ ਝੱਟ ਵਿਆਹ ਤੇ ਪੱਟ ਤਲਾਕ ਹੋ ਰਹੇ ਆ। ਅੱਜ ਜ਼ਰੂਰਤ ਆ ਬੱਚਿਆਂ ਨੂੰ ਇਹ ਸਮਝਾਉਣ ਦੀ, ਅੱਜ ਜ਼ਰੂਰਤ ਆ ਬੱਚਿਆਂ ਨੂੰ ਪ੍ਰੀ ਵੈਡਿੰਗ ਕਾਉਂਸਲਿੰਗ ਦੀ, ਕੁਝ ਸਮਾਜਿਕ ਆਧਾਰ ਤੇ ਇੱਕ ਦੂਜੇ ਨੂੰ ਸਮਝਣ ਦੀ ਤੇ ਧਾਰਮਿਕ ਆਧਾਰ ਤੇ ਇੱਕ ਦੂਜੇ ਨੂੰ ਸਮਝਣ ਦੀ। ਉਹਨਾਂ ਨੂੰ ਇਹ ਸਮਝਾਉਣ ਦੀ ਲੋੜ ਆ ਆਪਣੇ ਬੱਚਿਆਂ ਨੂੰ ਕਿ ਜਿਹੜੀਆਂ ਲਾਵਾਂ ਪੜ੍ਹਨ ਤੇ ਸੁਣਨ ਤੋਂ ਬਾਅਦ ਤੁਸੀਂ ਗ੍ਰਸਤ ਜੀਵਨ ਸ਼ੁਰੂ ਕਰਦੇ ਹੋ, ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਸਮਝਾ ਰਹੇ ਨੇ, ਕੀ ਮੀਨਿੰਗ ਆ ਉਹਨਾਂ ਗੱਲਾਂ ਦਾ। ਇੱਕ ਦੂਜੇ ਦੇ ਨਜ਼ਰੀਏ ਨੂੰ ਸਮਝਣ ਤੇ ਮਾਣ ਦੇਣ ਦੀ ਲੋੜ ਆ, ਇੱਕ ਚੰਗੀ ਕਾਉਂਸਲਿੰਗ ਦੀ ਲੋੜ ਆ। ਇੱਕ ਪ੍ਰੀ ਵੈਡਿੰਗ ਕਾਉਂਸਲਿੰਗ ਬੱਚਿਆਂ ਦੀ ਕਰਵਾਈ ਜਾਵੇ, ਜਿਹਦੇ ਵਿੱਚ ਉਹਨਾਂ ਨੂੰ ਇਹ ਗਾਈਡੈਂਸ ਦਿੱਤੀ ਜਾਵੇ ਕਿ ਤੁਸੀਂ ਮੈਰਿਜ ਤੋਂ ਬਾਅਦ ਇੱਕ ਦੂਜੇ ਦੇ ਨਾਲ ਕਿੱਦਾਂ ਕੋਪ ਕਰਕੇ ਚੱਲਣਾ, ਕਿੱਦਾਂ ਤੁਸੀਂ ਇੱਕ ਦੂਜੇ ਦਾ ਸਾਥ ਦੇਣਾ, ਕਿੱਦਾਂ ਤੁਸੀਂ ਹਰ ਹਾਲਾਤ ਦੇ ਵਿੱਚ ਇੱਕ ਦੂਜੇ ਨੂੰ ਸਮਝਣਾ, ਰਿਸ਼ਤਾ ਤੁਹਾਡਾ ਕਿੱਦਾਂ ਬੈਟਰ ਹੋ ਸਕਦਾ।
ਸੋ ਮੇਰੇ ਖਿਆਲ ਦੇ ਨਾਲ ਜੇਕਰ ਤੁਸੀਂ ਇੱਕ ਪ੍ਰੀ ਵੈਡਿੰਗ ਸ਼ੂਟ ਦੀ ਜਗ੍ਹਾ ਤੇ ਇੱਕ ਐਨੀਵਰਸਰੀ ਸ਼ੂਟ ਕਰਵਾਓ ਨਾ, ਉਹ ਵੀ ਖੁਸ਼ੀਆਂ ਦੇ ਨਾਲ, ਤਾਂ I think ਉਹ ਜ਼ਿਆਦਾ ਵਧੀਆ। ਆਪਣੀ ਹਰ ਐਨੀਵਰਸਰੀ ਤੇ ਇੱਕ ਸ਼ੂਟ ਕਰਵਾਓ ਵੀ ਅੱਜ ਸਾਡੇ ਵਿਆਹ ਨੂੰ ਇੰਨੇ ਸਾਲ ਹੋ ਚੁੱਕੇ ਆ ਤੇ ਖੁਸ਼ੀਆਂ ਦੇ ਨਾਲ ਹੀ ਸਾਡਾ ਸਮਾਂ ਲੰਘਿਆ। ਉਸ ਚੀਜ਼ ਦੀ ਖੁਸ਼ੀ ਤੁਹਾਨੂੰ ਜ਼ਿਆਦਾ ਹੋਊਗੀ। ਸੋ ਕਿਤੇ ਨਾ ਕਿਤੇ ਆਪਾਂ ਸਮਝੀਏ ਇਸ ਚੀਜ਼ ਨੂੰ ਤੇ ਇਸ ਟ੍ਰੈਂਡ ਨੂੰ ਚੇਂਜ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰੀਏ। ਅਸੀਂ ਪ੍ਰੀ ਵੈਡਿੰਗ ਕਾਉਂਸਲਿੰਗ ਨੂੰ ਜ਼ਿਆਦਾ ਪ੍ਰੈਫਰੈਂਸ ਦਈਏ ਤਾਂ ਜ਼ਿਆਦਾ ਵਧੀਆ। Thank.